ਕੁਮਾਰ ਜਾਖੜ, ਜੋ ਕਿ ਭਾਜਪਾ ਦੇ ਪੰਜਾਬ ਪ੍ਰਧਾਨ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਇਹਨਾਂ ਉਮੀਦਵਾਰਾਂ ਦਾ ਨਾਮ ਕੱਟ ਦੇਣਾ ਚਾਹੀਦਾ ਹੈ ਕਿਉਂਕਿ ਕਾਂਗਰਸ ਨਾਲ ਇਹਨਾਂ ਦਾ ਸਮਝੌਤਾ ਹੋ ਗਿਆ ਜੀ।
ਹੁਣ ਇਹ ਗੱਲ ਸੁਨੀਲ ਜਾਖੜ ਕਹਿ ਰਹੇ ਨੇ, ਪਤਾ ਨਹੀਂ ਪੁਰਾਣੇ ਕਾਂਗਰਸ ਦੇ ਲੀਡਰ ਰਹੇ ਨੇ, ਪ੍ਰਧਾਨ ਰਹੇ ਨੇ ਸੂਬੇ ਦੇ, ਉਹਨਾਂ ਦੀਆਂ ਜੜ੍ਹਾਂ ਕੇਂਦਰ ਦੇ ਵਿੱਚ ਵਾਹਵਾ ਮਜ਼ਬੂਤ ਨੇ, ਹੋ ਸਕਦਾ ਕਿਸੇ ਪੁਰਾਣੇ ਯਾਰ ਨੇ ਕੋਈ ਸੁਨੇਹਾ ਦਿੱਤਾ ਹੋਵੇ। ਅਸੀਂ ਇਹਨੂੰ ਉਦੋਂ ਸੱਚ ਮੰਨਾਂਗੇ, ਉਦੋਂ ਤੱਕ ਲੰਗੋਟਾ ਉਡਾ ਕੇ ਮੰਨਾਂਗੇ ਜਦੋਂ ਤੱਕ ਇਹ ਆਫੀਸ਼ੀਅਲ ਅਧਿਕਾਰਤ ਕਿਸੇ ਵਿਅਕਤੀ ਤੋਂ ਖਬਰ ਜਾਰੀ ਨਹੀਂ ਹੁੰਦੀ।
ਸੋ ਸੁਪਰੀਮ ਕੋਰਟ ਵੱਲੋਂ ਸੁਖਪਾਲ ਸਿੰਘ ਖਹਿਰਾ ਦੇ ਮਾਮਲੇ ਵਿੱਚ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਗਿਆ ਜੀ।
ਦੋ ਹਜ਼ਾਰ ਪੰਦਰਾਂ ਦਾ ਡਰੱਗ ਕੇਸ ਹੈ, ਇਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਇਹਨਾਂ ਦੀ ਜਿਹੜੀ ਭੂਮਿਕਾ ਹੈ ਉਹਦੇ ਬਾਰੇ ਪੰਜਾਬ ਦੀ ਸਰਕਾਰ ਨੂੰ ਨੋਟਿਸ ਕਰਕੇ ਪੁੱਛਿਆ ਤੇ ਜਵਾਬ ਦਿੱਤਾ ਜਾਵੇ।
ਅੰਮ੍ਰਿਤਪਾਲ ਦੇ ਪਰਿਵਾਰ ਵੱਲੋਂ ਭੁੱਖ ਹੜਤਾਲ ਖਤਮ ਕਰ ਦਿੱਤੀ ਗਈ ਹੈ। ਉਹਨਾਂ ਦੇ ਬੇਟੇ ਦੇ ਉੱਤੇ ਐਨਐਸਏ ਲੱਗੀ ਹੋਈ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ। ਲਗਾਤਾਰ ਮੰਗ ਕੀਤੀ ਜਾ ਰਹੀ ਉਹਨੂੰ ਪੰਜਾਬ ਦੇ ਜੇਲ੍ਹਾਂ ਦੇ ਵਿੱਚ ਲੈ ਕੇ ਆਇਆ ਜਾਵੇ।
ਇਹਨਾਂ ਦੇ ਨੌ ਹੋਰ ਸਾਥੀਆਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਅਸਾਮ ਦੇ ਵਿੱਚ ਭੇਜ ਦਿੱਤਾ ਗਿਆ ਸੀ। ਪਰਿਵਾਰ ਤੇ ਹੋਰ ਮੈਂਬਰ ਬੈਠੇ ਸੀ ਭੁੱਖ ਹੜਤਾਲ ਤੇ। ਜਥੇਦਾਰ ਸਾਹਿਬ ਦਾ ਹੁਕਮ ਆਇਆ, ਉਦੋਂ ਬਾਅਦ ਇਹਨਾਂ ਨੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ, ਪ੍ਰਸ਼ਾਦ ਲੈ ਕੇ ਇਹ ਚੱਲ ਰਹੀ ਭੁੱਖ ਹੜਤਾਲ ਸਮਾਪਤ ਕਰ ਦਿੱਤੀ ਸੀ। ਇਹ ਕਿਹੜੀ ਦਿਸ਼ਾ ਦੇ ਵਿੱਚ ਸੰਘਰਸ਼ ਜਾਂਦਾ ਹੈ ਤੇ ਅੱਠ ਮਤੇ ਜਿਹੜੇ ਪਾਏ ਗਏ ਨੇ, ਕੀ ਉਹ ਪ੍ਰਵਾਨ ਹੋ ਕੇ ਲਾਗੂ ਹੁੰਦੇ ਆ ਜਾਂ ਨਹੀਂ, ਸਮਾਂ ਦੱਸੇ।
ਸੋ ਦੂਜੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਵਿਧਾਇਕਾਂ ਨੂੰ ਕਿਹਾ ਗਿਆ ਕਿ ਆਪਣੇ ਹਲਕੇ ਦੇ ਵਿੱਚੋਂ ਵੱਧ ਤੋਂ ਵੱਧ ਵੋਟਾਂ ਪਾਉਣ, ਨਹੀਂ ਤਾਂ ਕਾਰਵਾਈ ਕੀਤੀ ਜਾਵੇਗੀ।
ਜਿਹੜੇ ਹਲਕੇ ਦੇ ਵਿੱਚੋਂ ਕੋਈ ਬੰਦਾ ਨਾ ਜਿੱਤਿਆ ਲੋਕ ਸਭਾ ਦਾ ਮੈਂਬਰ, ਉਹਦੇ ਮੁਕਾਬਲੇ ਹਲਕਾ ਇੰਚਾਰਜ ਲਾ ਦਿੱਤਾ ਜਾਵੇਗਾ। ਭਾਵ ਐਮਐਲਏ ਭਾਵੇਂ ਜਿੱਦਾਂ ਦਾ ਮਰਜ਼ੀ ਹੈ, ਐਮਐਲਏ ਨੂੰ ਲੋਕਾਂ ਨੇ ਚੁਣਿਆ ਤੇ ਤੁਸੀਂ ਉਹਨਾਂ ਦੇ ਮੁਕਾਬਲੇ, ਫਿਰ ਤੁਹਾਡੇ ਤੇ ਉਹਨਾਂ 'ਚ ਫਰਕ ਕੀ ਰਹਿ ਗਿਆ?
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik MeriviSuno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਨੂੰ ਲੈ ਕੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਉੱਥੇ ਹੀ ਸੁਨੀਲ ਕੁਮਾਰ ਜਾਖੜ, ਜੋ ਕਿ ਭਾਜਪਾ ਦੇ ਪੰਜਾਬ ਪ੍ਰਧਾਨ ਨੇ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਹਨਾਂ ਉਮੀਦਵਾਰਾਂ ਦਾ ਨਾਮ ਕੱਟ ਦੇਣਾ ਚਾਹੀਦਾ ਹੈ ਕਿਉਂਕਿ ਕਾਂਗਰਸ ਨਾਲ ਇਹਨਾਂ ਦਾ ਸਮਝੌਤਾ ਹੋ ਗਿਆ ਜੀ।
ਦੇਖੋ, ਕਾਂਗਰਸ ਦੇ ਨਾਲ ਸਮਝੌਤਾ ਤਾਂ ਬਹੁਤ ਪੁਰਾਣਾ ਹੈ। ਪੰਜਾਬ ਦੀ ਕਾਂਗਰਸ ਇਹਨਾਂ ਦੇ ਨਾਲ ਚੋਣ ਨਹੀਂ ਲੜਨਾ ਚਾਹੁੰਦੀ। ਇਹਨਾਂ ਨੂੰ ਇਹ ਹੈ ਕਿ ਆਦਮਾ ਆਦਮੀ ਪਾਰਟੀ ਦੀ ਸਰਕਾਰ ਦੇ ਵਿਰੋਧ ਵਿੱਚ ਜਿਹੜੀ ਲਹਿਰ ਚੱਲ ਰਹੀ ਹੈ, ਉਹਦਾ ਅਸਰ ਜੇ ਅਸੀਂ ਗੱਠਜੋੜ ਕਰਦੇ ਹਾਂ ਉਹਦੇ ਤੇ ਪੈਂਦਾ ਹੈ। ਉਸੇ ਤਰ੍ਹਾਂ ਜਿਵੇਂ ਬੇਅਦਬੀ ਦਾ ਮਾਮਲਾ ਅਸਰ ਸਿੱਧਾ ਅਕਾਲੀ ਦਲ ਤੇ ਪੈਂਦਾ ਹੈ। ਇਹਨਾਂ ਨੇ ਉਮੀਦਵਾਰ ਐਲਾਨ ਤੇ ਇੱਕ ਪਾਸੇ ਇਹ ਪੰਜਾਬ ਛੱਡ ਕੇ ਬਾਕੀ ਰਾਜਾਂ ਦੇ ਵਿੱਚ ਕਾਂਗਰਸ ਦੇ ਨਾਲ ਸਮਝੌਤਾ ਕਰਕੇ ਬੈਠੇ ਹੈ। ਕੱਲ ਇੰਡੀਆ ਗੱਠਜੋੜ ਦੀ ਬੰਬੇ ਦੇ ਵਿੱਚ ਇੱਕ ਰੈਲੀ ਹੁੰਦੀ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੀ ਤਰਫ ਤੋਂ ਇਹਨਾਂ ਦੇ ਮੰਤਰੀ ਸੌਰਵ ਭਾਰਦਵਾਜ ਜਾਂਦੇ ਹੈ। ਕੱਲਾ ਜਾਂਦੇ ਨਹੀਂ, ਮੰਚ ਤੇ ਜਾ ਕੇ ਸੰਬੋਧਨ ਵੀ ਕਰਦੇ ਹੈ। ਇਹ ਗੱਲ ਸੋ ਪੰਜਾਬ ਦੇ ਵਿੱਚ ਇਹ ਕਹਿੰਦੇ ਅਸੀਂ ਖਾਸ ਕਰ ਜਿਹੜੇ ਐਲਓਪੀ ਨੇ, ਲੀਡਰ ਆਫ the opposition, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਉਹ ਇਹ ਗੱਲ ਕਹਿੰਦੇ ਨੇ ਕਿ ਅਸੀਂ ਇਹਨਾਂ ਦੇ ਨਾਲ ਗੱਠਜੋੜ ਨਹੀਂ ਕਰਨਾ। ਮੇਰੋ ਮੀਨੀ ਵੀ ਬਹੁਤ ਹੋ ਗਏ, ਜੇ ਗੱਠਜੋੜ ਹੁੰਦਾ ਹੈ ਤਾਂ ਕਿਵੇਂ ਬੋਲਣਗੇ? ਹੁਣ ਇਹ ਗੱਲ ਸੁਨੀਲ ਜਾਖੜ ਕਹਿ ਰਹੇ ਨੇ, ਪਤਾ ਨਹੀਂ ਪੁਰਾਣੇ ਕਾਂਗਰਸ ਦੇ ਲੀਡਰ ਰਹੇ ਨੇ, ਪ੍ਰਧਾਨ ਰਹੇ ਨੇ ਸੂਬੇ ਦੇ, ਉਹਨਾਂ ਦੀਆਂ ਜੜ੍ਹਾਂ ਕੇਂਦਰ ਦੇ ਵਿੱਚ ਵਾਹਵਾ ਮਜ਼ਬੂਤ ਨੇ, ਹੋ ਸਕਦਾ ਕਿਸੇ ਪੁਰਾਣੇ ਯਾਰ ਨੇ ਕੋਈ ਸੁਨੇਹਾ ਦਿੱਤਾ ਹੋਵੇ। ਉਹ ਕਹਿੰਦੇ ਕਿ ਜਲਦੀ ਆਮ ਆਦਮੀ ਪਾਰਟੀ ਦੇ ਜਿਹੜੇ ਅੱਠ ਉਮੀਦਵਾਰ ਐਲਾਨ ਕਰ ਦਿੱਤੇ ਗਏ ਨੇ, ਡਾਕਟਰ ਬਲਵੀਰ ਸਿੰਘ ਪਟਿਆਲਾ, ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ, ਖਡੂਰ ਸਾਹਿਬ ਤੋਂ ਇਹਨਾਂ ਦੇ ਮੰਤਰੀ ਲਾਲਜੀਤ ਸਿੰਘ ਭੁੱਲਰ, ਬਠਿੰਡੇ ਤੋਂ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਫਰੀਦਕੋਟ ਤੋਂ ਇਹਨਾਂ ਦੇ ਕਲਾਕਾਰ ਆਗੂ ਮੁਹੰਮਦ ਆਪਣਾ ਜਿਹੜੇ ਕਰਮਜੀਤ ਸਿੰਘ ਅਨਮੋਲ, ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ, ਜਲੰਧਰ ਤੋਂ ਇਹਨਾਂ ਦੇ ਆਗੂ ਜਿਹੜੇ ਸੀ ਹੁਣ ਵੀ ਮੈਂਬਰ ਪਾਰਲੀਮੈਂਟ ਨੇ ਸੁਸ਼ੀਲ ਕੁਮਾਰ ਰਿੰਕੂ, ਤੇ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ ਜਿਹੜੇ ਕਿ ਕਾਂਗਰਸ ਪਾਰਟੀ ਦੇ ਵਿਧਾਇਕ ਰਹੇ ਨੇ ਬਸੀ ਪਠਾਣਾ ਤੋਂ।
ਕਰਮਜੀਤ ਅਨਮੋਲ
ਉਹ ਕਹਿੰਦੇ ਕਿ ਇਹਨਾਂ ਨੇ ਵਾਹਵਾ ਇੱਕ ਦੂਜੇ ਦੇ ਵਿਧਾਨ ਸਭਾ ਦੇ ਵਿੱਚ ਇੱਕ ਦੂਜੇ ਤੇ ਤੰਜ ਕੱਸੇ, ਕਈ ਕਿਸਮ ਦੀਆਂ ਗੱਲਾਂ ਕੀਤੀਆਂ, ਪਰ ਇਹਨਾਂ ਦਾ ਸਮਝੌਤਾ ਬਹੁਤ ਜਲਦੀ ਹੋ ਜਾਏਗਾ। ਪਤਾ ਨਹੀਂ ਇਹ ਸਮਝੌਤਾ ਹੁੰਦਾ ਹੈ ਜਾਂ ਨਹੀਂ ਹੁੰਦਾ। ਜੇ ਉਮੀਦਵਾਰ ਬਦਲੇ ਜਾਂਦੇ ਆ, ਇਹਨਾਂ ਦੇ ਪੱਲੇ ਕੀ ਰਹਿ ਜਾਊਗਾ? ਇਹਨਾਂ ਕੋਲ ਆਮ ਲੋਕਾਂ ਚੋਂ ਉਮੀਦਵਾਰ ਹੀ ਨਹੀਂ। ਜੇ ਬਦਲੇ ਜਾਂਦੇ ਆ ਤੇ ਫਿਰ ਗੁਰਪ੍ਰੀਤ ਸਿੰਘ ਜੀਪੀ ਤੇ ਰਿੰਕੂ ਦਾ ਕੀ ਬਣੂਗਾ, ਕਰਮਜੀਤ ਅਨਮੋਲ ਦਾ ਕੀ ਬਣੂਗਾ? ਪਤਾ ਨਹੀਂ ਇਹ ਕਿਹੜੇ ਤੱਥਾਂ ਦੇ ਆਧਾਰ ਦੇ ਉੱਤੇ ਸੁਨੀਲ ਜਾਖੜ ਸਾਹਿਬ ਨੇ ਖਬਰ ਕੀਤੀ ਹੈ। ਆਮ ਆਦਮੀ ਪਾਰਟੀ ਦੀ ਕਿਸੇ ਆਫੀਸ਼ੀਅਲ ਸਾਈਟ ਤੋਂ ਤਾਂ ਇਹ ਖਬਰ ਆਈ ਨਹੀਂ। ਅਸੀਂ ਇਹਨੂੰ ਉਦੋਂ ਸੱਚ ਮੰਨਾਂਗੇ, ਉਦੋਂ ਤੱਕ ਲੰਗੋਟਾ ਉਡਾ ਕੇ ਮੰਨਾਂਗੇ ਜਦੋਂ ਤੱਕ ਇਹ ਆਫੀਸ਼ੀਅਲ ਅਧਿਕਾਰਤ ਕਿਸੇ ਵਿਅਕਤੀ ਤੋਂ ਖਬਰ ਜਾਰੀ ਨਹੀਂ ਹੁੰਦੀ। ਇਹ ਕਹਿਣਾ ਜਾਖੜ ਸਾਹਿਬ ਦਾ ਹੈ। ਆਮ ਆਦਮੀ ਪਾਰਟੀ ਦੇ ਕਿਸੇ ਵੀ ਅਧਿਕਾਰਤ ਵਿਅਕਤੀ ਨੇ ਇਹਦੇ ਬਾਰੇ ਅਜੇ ਕੋਈ ਪੁਸ਼ਟੀ ਨਹੀਂ ਕੀਤੀ।
ਜੀ। ਸੋ ਸੁਪਰੀਮ ਕੋਰਟ ਵੱਲੋਂ ਸੁਖਪਾਲ ਸਿੰਘ ਖਹਿਰਾ ਦੇ ਮਾਮਲੇ ਵਿੱਚ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਗਿਆ ਜੀ।
ਦੇਖੋ, ਜਿਹੜਾ ਦੋ ਹਜ਼ਾਰ ਪੰਦਰਾਂ ਦਾ ਡਰੱਗ ਕੇਸ ਹੈ, ਇਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਇਹਨਾਂ ਦੀ ਜਿਹੜੀ ਭੂਮਿਕਾ ਹੈ ਉਹਦੇ ਬਾਰੇ ਪੰਜਾਬ ਦੀ ਸਰਕਾਰ ਨੂੰ ਨੋਟਿਸ ਕਰਕੇ ਪੁੱਛਿਆ ਤੇ ਜਵਾਬ ਦਿੱਤਾ ਜਾਵੇ। ਇਸ ਮਾਮਲੇ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਵੱਲੋਂ ਬਹੁਤ ਹੀ ਸੀਨੀਅਰ ਵਕੀਲ ਸ਼੍ਰੀ ਪੀ ਐਸ ਪਟਵਾਲੀਆ ਪੇਸ਼ ਹੋਏ। ਐਡਵੋਕੇਟ ਜਨਰਲ ਦਾ ਦਫ਼ਤਰ ਅਗਲੇ ਦਿਨਾਂ ਦੇ ਵਿੱਚ ਅਗਲੀ ਪੇਸ਼ੀ ਦੇ ਉੱਤੇ ਸੁਪਰੀਮ ਕੋਰਟ ਕੋਲੋਂ ਮੰਗਿਆ ਗਿਆ ਜਵਾਬ ਦਾਇਰ ਕਰੇਗਾ। ਉਸ ਤੋਂ ਬਾਅਦ ਸੁਣਵਾਈ ਅੱਗੇ ਤੁਰੇਗੀ। ਇਸੇ ਕੇਸ ਵਿੱਚ ਸੁਖਪਾਲ ਸਿੰਘ ਖਹਿਰਾ ਬਹੁਤ ਵਾਰੀ ਕਹਿ ਚੁੱਕੇ ਹੈ, ਉਹਨੂੰ ਸੁਪਰੀਮ ਕੋਰਟ ਤੋਂ ਬਹੁਤ ਵੱਡੀ ਰਾਹਤ ਮਿਲੀ ਹੋਈ ਹੈ।
ਪੰਜਾਬ ਦੀ ਸਰਕਾਰ ਗੱਡੇ ਮੁੱਦੇ ਉਹ ਖੇਡਦੀ ਹੈ ਔਰ ਦੇਖਦੇ ਹਾਂ ਪੰਜਾਬ ਸਰਕਾਰ ਜਵਾਬ ਕੀ ਦਿੰਦੀ ਹੈ ਤੇ ਅੱਗੇ ਸੁਪਰੀਮ ਕੋਰਟ ਦਾ ਰੁਖ ਕੀ ਰਹਿਣ ਵਾਲਾ ਹੈ।
ਅੰਮ੍ਰਿਤਪਾਲ ਦੇ ਪਰਿਵਾਰ ਵੱਲੋਂ ਭੁੱਖ ਹੜਤਾਲ ਖਤਮ ਕਰ ਦਿੱਤੀ ਗਈ ਹੈ। ਉਹਨਾਂ ਦੇ ਬੇਟੇ ਦੇ ਉੱਤੇ ਐਨਐਸਏ ਲੱਗੀ ਹੋਈ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ। ਲਗਾਤਾਰ ਮੰਗ ਕੀਤੀ ਜਾ ਰਹੀ ਉਹਨੂੰ ਪੰਜਾਬ ਦੇ ਜੇਲ੍ਹਾਂ ਦੇ ਵਿੱਚ ਲੈ ਕੇ ਆਇਆ ਜਾਵੇ ਜੀ।
ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਪਿਛਲੇ ਸਾਲ ਇਹਨਾਂ ਦੇ ਉੱਤੇ ਐਨਐਸਏ ਲਾ ਕੇ ਇਹਨਾਂ ਦੇ ਨੌ ਹੋਰ ਸਾਥੀਆਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਅਸਾਮ ਦੇ ਵਿੱਚ ਭੇਜ ਦਿੱਤਾ ਗਿਆ ਸੀ। ਸਾਰਿਆਂ ਨੂੰ ਪਤਾ ਕਿ ਸਾਲ-ਸਾਲ ਬਾਅਦ ਡਿਪਟੀ ਕਮਿਸ਼ਨਰ ਸੰਬੰਧਿਤ ਜ਼ਿਲ੍ਹੇ ਦੇ ਅੰਮ੍ਰਿਤਸਰ ਦੇ ਘਨਸ਼ਾਮ ਥੋਰੀ ਸਾਹਿਬ ਨੇ ਇੱਕ ਬੋਰਡ ਹੈ, ਉਹ ਮੁੜ ਕੇ ਵਿਚਾਰ ਕਰਦਾ ਹੁੰਦਾ। ਇੱਥੇ ਵੀ ਉਹਨੇ ਵਿਚਾਰ ਕਰਨਾ। ਕੱਲ ਇੱਕ ਇਕੱਠ ਸੱਦਿਆ ਗਿਆ ਸੀ, ਉਸ ਇਕੱਠ ਦੇ ਵਿੱਚ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਨੂੰ ਕਹਿੰਦੇ ਆ ਕਿ ਉਧਰੋਂ ਆਦੇਸ਼ ਆਇਆ ਕਿ ਤੁਸੀਂ ਭੁੱਖ ਹੜਤਾਲ ਹੈ ਇਹ ਸਮਾਪਤ ਕੀਤੀ ਗਈ ਹੈ। ਡਿਪਟੀ ਕਮਿਸ਼ਨਰ ਵੱਲੋਂ ਵੀ ਪਰਸੋਂ ਇੱਕ ਬਿਆਨ ਆ ਗਿਆ ਸੀਗਾ, ਉਹਨਾਂ ਦਾ ਇੱਕ ਪ੍ਰੈਸ ਨੋਟ ਜਾਰੀ ਹੋ ਗਿਆ ਸੀ ਕਿ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਨੌ ਚੋਂ ਪੰਜ ਇਹਨਾਂ ਵਿਅਕਤੀਆਂ ਨੇ ਆਪਣੀ ਭੁੱਖ ਹੜਤਾਲ ਸਮਾਪਤ ਕਰ ਦਿੱਤੀ ਹੈ। ਜਿਹੜੀ ਉੱਥੇ ਹੈਰੀਟੇਜ ਵਿਰਾਸਤੀ ਖੇਤਰ ਹੈ, ਗਲੀ ਹੈ, ਉੱਥੇ ਕੱਲ ਵੱਡਾ ਇਕੱਠ ਸੱਦਿਆ ਗਿਆ। ਬਹੁਤ ਸਾਰਿਆਂ ਨੂੰ ਥਾਂ ਥਾਂ ਦੇ ਵਿੱਚ ਰੋਕ ਲਿਆ। ਕਈ ਭੇਸ ਬਦਲ ਕੇ ਪਹੁੰਚ ਗਏ, ਜਿਵੇਂ ਇਮਾਨ ਸਿੰਘ ਮਾਨ, ਪਰਮਿੰਦਰ ਝੋਟਾ, ਪਰ ਕਹਿੰਦੇ ਆ ਲੱਖਾ ਸਿਧਾਣਾ ਜਾਂ ਭਾਨਾ ਸਿੱਧੂ, ਇਹਨਾਂ ਨੂੰ ਰਸਤੇ 'ਚ ਰੋਕ ਲਿਆ। ਅੱਠ ਮਤੇ ਪਾਸ ਹੋ ਗਏ ਔਰ ਕਹਿੰਦੇ ਆ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚੇ, ਜਿਨ੍ਹਾਂ ਦੀ ਗਿਣਤੀ ਹਜ਼ਾਰਾਂ ਵਿੱਚ ਸੀ। ਸਿੱਖ ਸੰਗਤ ਨੇ ਪਰਿਵਾਰ ਨੂੰ ਭੁੱਖ ਹੜਤਾਲ ਬੰਦ ਕਰਨ ਲਈ ਆਖਿਆ ਸੀ ਜਥੇਦਾਰ ਸਾਹਿਬ ਨੂੰ, ਤਾਂ ਇਹ ਭੁੱਖ ਹੜਤਾਲ ਖਤਮ ਕਰਾਈ ਜਾਵੇ। ਅਕਾਲ ਤਖਤ ਜਿਹੜੀ ਇੱਥੇ ਵੀ ਸ਼ੁਰੂ ਹੋਈ ਸੀ ਤੇ ਪਰਿਵਾਰ ਤੇ ਹੋਰ ਮੈਂਬਰ ਬੈਠੇ ਸੀ ਭੁੱਖ ਹੜਤਾਲ ਤੇ, ਜਥੇਦਾਰ ਸਾਹਿਬ ਦਾ ਹੁਕਮ ਆਇਆ, ਉਦੋਂ ਬਾਅਦ ਇਹਨਾਂ ਨੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ, ਪ੍ਰਸ਼ਾਦ ਲੈ ਕੇ ਇਹ ਚੱਲ ਰਹੀ ਭੁੱਖ ਹੜਤਾਲ ਸਮਾਪਤ ਕਰ ਦਿੱਤੀ ਸੀ। ਤੇ ਡਿਬਰੂਗੜ੍ਹ ਜੇਲ੍ਹ ਬਾਰੇ ਡਿਪਟੀ ਕਮਿਸ਼ਨਰ ਸਾਹਿਬ ਦੀ ਜਾਣਕਾਰੀ ਹੈ ਕਿ ਨੌ ਚੋਂ ਪੰਜ ਨੇ ਭੁੱਖ ਹੜਤਾਲ ਛੱਡਤੀ ਸੀ। ਹੁਣ ਦੇਖਣਾ ਹੋਵੇਗਾ, ਜਥੇਦਾਰ ਸਾਹਿਬ ਦਾ ਹੁਕਮ ਵੀ ਹੈ ਤੇ ਕੀ ਕੋਈ ਅਗਲੀ ਨੀਤੀ ਬਣੀ ਹੈ। ਅੱਠ ਜਿਹੜੇ ਮਤੇ ਬਣੇ ਨੇ, ਉਧਰੋਂ ਚੋਣ ਜਾਬਤਾ ਵੀ ਲੱਗ ਗਿਆ। ਕੀ ਪੰਜਾਬ ਦੀ ਸਰਕਾਰ ਇਹਨਾਂ ਨੂੰ ਮਿਲੀ ਨਹੀਂ ਅਜੇ ਤੱਕ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਕਿਹਾ ਸੀ ਅਸੀਂ ਕਮੇਟੀ ਦੇ ਰੂਪ ਵਿੱਚ ਪੰਜਾਬ ਦੀ ਸਰਕਾਰ ਨੂੰ ਮਿਲਣਾ ਚਾਹੁੰਦੇ ਹਾਂ, ਤੇ ਇਹਨਾਂ ਆਗੂਆਂ ਨੂੰ ਇਹ ਸੋਚ ਲੈਣਾ ਚਾਹੀਦਾ ਕਿ ਕੋਈ ਮਿਲਦਾ ਕਿਉਂ ਨਹੀਂ ਇਹਨਾਂ ਨੂੰ ਅਜੇ ਤੱਕ। ਇਹਨਾਂ ਨੂੰ ਤਾਂ ਜਿਹੜਾ ਭਾਈ ਰਾਜੋਆਣੇ ਵਾਲੀ ਦੀ ਹੜਤਾਲ ਵਾਲਾ ਸੀ, ਉੱਥੇ ਵੀ ਕੋਈ ਨਾ ਮਿਲਿਆ। ਸੋ ਹੁਣ ਦੇਖਦੇ ਹਾਂ ਕਿ ਅਗਲੇ ਦਿਨਾਂ ਦੇ ਵਿੱਚ ਇਹ ਕਿਹੜੀ ਦਿਸ਼ਾ ਦੇ ਵਿੱਚ ਸੰਘਰਸ਼ ਜਾਂਦਾ ਹੈ ਤੇ ਅੱਠ ਮਤੇ ਜਿਹੜੇ ਪਾਏ ਗਏ ਨੇ ਕੀ ਉਹ ਪ੍ਰਵਾਨ ਹੋ ਕੇ ਲਾਗੂ ਹੁੰਦੇ ਆ ਜਾਂ ਨਹੀਂ, ਸਮਾਂ ਦੱਸੇਗਾ।
ਜੀ। ਸੋ ਦੂਜੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਵਿਧਾਇਕਾਂ ਨੂੰ ਕਿਹਾ ਗਿਆ ਕਿ ਆਪਣੇ ਹਲਕੇ ਦੇ ਵਿੱਚੋਂ ਵੱਧ ਤੋਂ ਵੱਧ ਵੋਟਾਂ ਪਾਉਣ, ਨਹੀਂ ਤਾਂ ਕਾਰਵਾਈ ਕੀਤੀ ਜਾਵੇਗੀ। ਜੀ
ਬਲਵਿੰਦਰ, ਇਹਦੇ ਵਿੱਚ ਬਹੁਤ ਅਜੀਬ ਕਿਸਮ ਦੀ ਮੈਂ ਗੱਲ ਸੁਣ ਦੇਖ ਰਿਹਾ। ਪਹਿਲਾਂ ਕਹਿੰਦੇ ਜੀ ਤੁਸੀਂ ਐਮ ਐਲ ਏ ਸਾਹਿਬਾਨ ਬਾਨਵੇਂ ਹੀਰੇ ਮੁੱਖ ਮੰਤਰੀ ਸਾਹਿਬ ਦੇ
ਜੀ,
ਜਿਹੜੇ ਹਲਕੇ ਦੇ ਵਿੱਚੋਂ ਕੋਈ ਬੰਦਾ ਨਾ ਜਿੱਤਿਆ ਲੋਕ ਸਭਾ ਦਾ ਮੈਂਬਰ, ਉਹਦੇ ਮੁਕਾਬਲੇ ਹਲਕਾ ਇੰਚਾਰਜ ਲਾ ਦਿੱਤਾ ਜਾਵੇਗਾ। ਭਾਵ ਐਮ ਐਲ ਏ ਭਾਵੇਂ ਜਿੱਦਾਂ ਦਾ ਮਰਜ਼ੀ ਹੈ, ਐਮ ਐਲ ਏ ਨੂੰ ਲੋਕਾਂ ਨੇ ਚੁਣਿਆ ਤੇ ਤੁਸੀਂ ਉਹਨਾਂ ਦੇ ਮੁਕਾਬਲੇ, ਫਿਰ ਤੁਹਾਡੇ ਤੇ ਉਹਨਾਂ 'ਚ ਫਰਕ ਕੀ ਰਹਿ ਗਿਆ? ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਜਿਹੜੇ ਬੰਦੇ ਲੋਕਾਂ ਨੇ ਹਰਾਤੇ ਆ ਬਾਦਲ ਸਾਹਿਬ ਉਹਨਾਂ ਨੂੰ ਕਿਸੇ ਨੂੰ ਰਾਜ ਸਭਾ ਭੇਜ ਦਿੰਦੇ ਆ, ਕਿਸੇ ਨੂੰ ਹਲਕਾ ਇੰਚਾਰਜ ਬਣਾ ਦਿੰਦੇ ਆ, ਤੇ ਤੁਹਾਡੇ ਤੇ ਇਹਦੇ 'ਚ ਫਰਕ ਕੀ ਰਹਿ ਜਾਊਗਾ? ਲੋਕਤੰਤਰ ਦਾ ਸਿਸਟਮ ਹੈ, ਤੁਸੀਂ ਕੀ ਕਰਦੇ ਪਏ ਹੋ? ਸੋ ਜਿਹੜਾ ਇਹਨਾਂ ਨੇ ਕਿਹਾ ਆ, ਜਿਹੜੇ ਅੱਠ ਨੌ ਚੁਣੇ, ਇਹ ਕੋਈ ਆਮ ਤਾਂ ਹੈ ਨਹੀਂ। ਸੋ ਜਿਹੜਾ ਇਹਨਾਂ ਦਾ ਦਿੱਲੀ ਦੇ ਅਹਿਲਕਾਰ ਨੇ, ਉਹ ਆਪਣੀਆਂ ਗੱਲਾਂ ਕਰ ਰਹੇ ਨੇ ਕਿ ਪੰਜਾਬ ਦੇ ਲੋਕ, ਪੰਜਾਬ ਦੇ ਅਣਖੀ ਲੋਕ ਨੇ, ਇਹ ਦਿੱਲੀ ਵਾਲਿਆਂ ਦੀ ਦਖਲਅੰਦਾਜ਼ੀ ਨਹੀਂ ਝੱਲਦੇ ਕਦੇ ਵੀ। ਮੈਂ ਸਮਝਦਾ ਕਿ ਸਾਡੇ ਪ੍ਰਧਾਨ ਨੇ ਖੁਦ ਮੁੱਖ ਮੰਤਰੀ ਭਗਵੰਤ ਮਾਨ, ਉਦੋਂ ਤੱਕ ਪੰਜਾਬ ਦੇ ਵਿੱਚ ਕੋਈ ਲਹਿਰ ਨਹੀਂ ਬਣੀ ਸੀ ਜਦੋਂ ਤੱਕ ਮਾਨ ਸਾਹਿਬ ਦਾ ਨਾਂ ਨਹੀਂ ਸੀ ਆਇਆ ਮੁੱਖ ਮੰਤਰੀ ਵਾਸਤੇ, ਉਹਨਾਂ ਦੇ ਨਾਂ ਤੋਂ ਬਾਅਦ ਕੰਮ ਚੱਲਿਆ ਸੀ। ਇਹ ਚੀਜ਼ ਸਮਝ ਲੈਣੀ ਚਾਹੀਦੀ ਹੈ। ਸੋ ਜਿਹੜੇ ਇਹ ਦਿੱਲੀ ਦੇ ਅਹਿਲਕਾਰ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ, ਕੀ ਪੰਜਾਬ ਦੇ ਲੋਕ, ਪੰਜਾਬੀ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਕਰਨਗੇ ਜਾਂ ਨਹੀਂ?
ਜੀ। ਸੋ ਦੂਜੇ ਪਾਸੇ ਕੇਂਦਰੀ ਮੰਤਰੀ ਲੁਧਿਆਣੇ ਦੇ ਵਿੱਚ ਆਏ ਹੋਏ ਨੇ ਤੇ ਉਹਨਾਂ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ ਭਾਜਪਾ ਦੇ ਵਰਕਰਾਂ ਦੇ ਨਾਲ, ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਆਮ ਆਦਮੀ ਪਾਰਟੀ ਆ ਪੰਜਾਬ ਦੇ ਵਿੱਚ ਜ਼ੀਰੋ ਰਹੇਗੀ ਤੇ ਭਾਜਪਾ ਤੇਰਾਂ ਰਹੇਗੀ ਜੀ।
ਚਲੋ, ਜਿੰਨੀਆਂ ਪਾਰਟੀਆਂ ਨੇ ਉਹ ਸਾਰੀਆਂ ਹੀ ਤੇਰਾਂ ਜਿੱਤ ਰਹੀਆਂ ਨੇ, ਜ਼ੀਰੋ ਕਿਹਦੀ ਰਹਿੰਦੀ ਹੈ ਜਾਂ ਅੰਕੜਾ ਘੱਟ ਵੱਧ ਹੁੰਦਾ ਹੈ, ਇਹ ਗੱਲ ਸਾਨੂੰ ਪਤਾ ਲੱਗੇਗੀ ਚਾਰ ਜੂਨ ਨੂੰ। ਬੀਬੀ ਮੀਨਾਕਸ਼ੀ ਲੇਖੀ ਕੇਂਦਰ ਦੇ ਮੰਤਰੀ ਨੇ, ਰਾਜ ਮੰਤਰੀ, ਉਹ ਲੁਧਿਆਣੇ ਦੇ ਵਿੱਚ ਆਏ ਨੇ। ਉਹਨਾਂ ਨੇ ਉਦਯੋਗਪਤੀਆਂ ਨਾਲ ਵੀ ਤਕਰੀਬਨ ਚਾਰ ਕੁ ਵਜੇ ਤੱਕ ਗੱਲ ਕਰਨੀ ਹੈ। ਉਹਨਾਂ ਨੇ ਉਸ ਤੋਂ ਪਹਿਲਾਂ ਇੱਕ ਪ੍ਰੈਸ ਮਿਲਣੀ ਨੂੰ ਸੰਬੋਧਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਬਠਿੰਡਾ ਤੇ ਜਲੰਧਰ ਭਾਵ ਆਦਮਪੁਰ ਹਵਾਈ ਅੱਡਾ ਸ਼ੁਰੂ ਹੋ ਗਿਆ, ਅਗਲੇ ਦਿਨਾਂ 'ਚ ਉੱਥੋਂ ਫਲਾਈਟਾਂ ਵੀ ਸ਼ੁਰੂ ਹੋ ਜਾਣਗੀਆਂ। ਲੁਧਿਆਣੇ ਦਾ ਹਵਾਈ ਅੱਡਾ ਇਹ ਵੀ ਜਲਦ ਚੱਲ ਪਵੇਗਾ। ਜਿਹੜਾ ਸਾਹਨੇਵਾਲ ਪਹਿਲਾਂ ਫਲਾਈਟ ਆਉਂਦੀ ਸੀ, ਹੁਣ ਸਥਾਨਕ ਹਵਾਈ ਅੱਡਾ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਹਲਵਾਰੇ ਦੇ ਵਿੱਚ ਬਣਾਇਆ ਜਾ ਰਿਹਾ ਹੈ। ਉਹ ਕਹਿੰਦੇ ਬਹੁਤ ਸਾਰੇ ਫੰਡ ਕੇਂਦਰ ਦੀ ਸਰਕਾਰ ਜਾਰੀ ਕਰਦੀ ਹੈ, ਪੰਜਾਬ ਦੀ ਸਰਕਾਰ ਖਰਚਦੀ ਨਹੀਂ। ਲੁਧਿਆਣੇ ਦੇ ਬੁੱਢੇ ਨਾਲੇ ਦਾ ਮਾਮਲਾ ਹੈ। ਬੁੱਢੇ ਨਾਲੇ ਦੇ ਵਿੱਚ ਫੰਡ ਕੇਂਦਰ ਸਰਕਾਰ ਨੇ ਜਾਰੀ ਕੀਤੇ ਤੇ ਖਰਚ ਨਹੀਂ ਰਹੇ, ਇਸ ਕਰਕੇ ਸਥਿਤੀ ਜਿਉਂ ਦੀ ਤਿਉਂ ਬਣੀ ਹੈ। ਜਿੱਥੇ ਜਿੱਥੇ ਕੇਂਦਰ ਤੇ ਰਾਜ ਸਰਕਾਰਾਂ ਅੱਡ ਅੱਡ ਨੇ, ਉੱਥੇ ਇਹ ਇਸ ਤਰ੍ਹਾਂ ਦੇ ਅੜਿੱਕੇ ਤਾਂ ਹੈ।
ਉਹ ਕਹਿੰਦੇ ਕਿ ਤੁਸੀਂ ਵੇਖ ਲਿਓ, ਤੇਰਾਂ ਜ਼ੀਰੋ ਆਏਗਾ ਨਤੀਜਾ। ਭਾਰਤੀ ਜਨਤਾ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਜਾ ਰਹੀ ਹੈ, ਬਾਕੀਆਂ ਦੇ ਹਿੱਸੇ ਜ਼ੀਰੋ ਆਊਗੀ। ਤੇ ਮਾਨ ਸਾਹਿਬ ਕਹਿੰਦੇ ਆ ਤੇਰਾਂ ਅਸੀਂ ਜਿੱਤ ਰਹੇ ਹਾਂ। ਇਹੋ ਜਿਹਾ ਦਾਅਵਾ ਕਾਂਗਰਸ ਕਰ ਰਹੀ ਹੈ ਤੇ ਇਹੀ ਦਾਅਵਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਆ ਕਿ ਸਾਰੀਆਂ ਸੀਟਾਂ ਅਸੀਂ ਜਿੱਤਾਂਗੇ। ਬਿਲਕੁਲ ਜਿੱਤੋ। ਸੋ ਇੱਕ ਹੋਰ ਕਿਹਾ ਉਹਨਾਂ ਨੇ, ਸਰਕਾਰ ਅਗਲੇ ਦਿਨਾਂ ਵਿੱਚ ਵੀ ਉਦਯੋਗਾਂ ਨੂੰ ਉਤਸ਼ਾਹਤ ਕਰੇਗੀ। ਉਹ ਕਹਿੰਦੇ ਮੋਦੀ ਸਾਹਿਬ ਗਰੰਟੀ ਦਿੰਦੇ ਆ, ਉਹ ਗਰੰਟੀਆਂ ਐਨ ਬਿਨ ਲਾਗੂ ਹੁੰਦੀਆਂ ਨੇ। ਸੋ ਹੁਣ ਵੀ ਅਸੀਂ ਜੋ ਤੁਹਾਡੇ ਨਾਲ ਵਾਅਦੇ ਕਰ ਰਹੇ ਹਾਂ, ਕੇਂਦਰ ਦੇ ਵਿੱਚ ਜੇ ਮੋਦੀ ਸਾਹਿਬ ਫੇਰ ਸੱਤਾ 'ਚ ਤੀਜੀ ਵਾਰ ਭਾਜਪਾ ਆ ਗਈ ਤਾਂ ਉਹ ਵਾਅਦੇ ਇਨ ਬਿਨ ਲਾਗੂ ਕੀਤੇ ਜਾਣਗੇ। ਮੀਨਾਕਸ਼ੀ ਲੇਖੀ ਨੇ ਆਪਣੀ ਪ੍ਰੈਸ ਮਿਲਣੀ ਦੇ ਵਿੱਚ ਇਹ ਗੱਲ ਕਹੀ ਹੈ।
ਜੀ। ਸੋ ਦੂਜੇ ਪਾਸੇ ਸੁਪਰੀਮ ਕੋਰਟ ਦੇ ਵਿੱਚ ਹਿਮਾਚਲ ਦੇ ਛੇ ਅਯੋਗ ਵਿਧਾਇਕਾਂ ਦੇ ਖਿਲਾਫ ਸੁਣਵਾਈ ਹੋਈ ਹੈ।
ਦੇਖੋ, ਗੱਲ ਇਹ ਹੈ ਕਿ ਜਿਹੜੇ ਹਿਮਾਚਲ ਪ੍ਰਦੇਸ਼ ਨਾਲ ਸੰਬੰਧਿਤ ਛੇ ਵਿਧਾਇਕਾਂ ਨੂੰ ਅਯੋਗ ਕਰਾਰ ਦੇ ਦਿੱਤਾ ਗਿਆ ਸੀ, ਚੋਣ ਕਮਿਸ਼ਨ ਨੇ ਤਾਂ ਉੱਥੋਂ ਦੀ ਚੋਣ ਵੀ ਐਲਾਨਤੀ। ਇਹ ਸਾਰੇ ਵਿਧਾਇਕ ਉੱਥੇ ਸੁਪਰੀਮ ਕੋਰਟ ਦੇ ਵਿੱਚ ਗਏ ਤੇ ਸੁਪਰੀਮ ਕੋਰਟ ਨੇ ਇਸ ਸਬੰਧ ਦੇ ਵਿੱਚ ਹਿਮਾਚਲ ਦੀ ਸਰਕਾਰ ਤੋਂ ਜਵਾਬ ਮੰਗਿਆ। ਹੁਣ ਜਵਾਬ ਕੀ ਆਉਂਦਾ ਹੈ, ਅਗਲੀ ਸੁਣਵਾਈ ਕੀ ਹੁੰਦੀ ਹੈ, ਇਹਦੇ ਬਾਰੇ ਪਤਾ ਲੱਗੇਗਾ।
ਜੀ। ਸੋ ਦੂਜੇ ਪਾਸੇ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਰਾਜਾ ਵੜਿੰਗ ਨੇ, ਜੋ ਕਿ ਪ੍ਰਧਾਨ ਨੇ ਪੰਜਾਬ ਕਾਂਗਰਸ ਦੇ, ਉਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਰਾਜਾ ਵੜਿੰਗ ਮਿਲੇ ਨੇ ਜੀ।
ਦੇਖੋ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਬਿਲਕੁਲ ਨਾਲ ਦੇ ਪਿੰਡ ਜਵਾਹਰਕੇ ਵਿੱਚ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਗਿਆ ਸੀ। ਪਰਿਵਾਰ ਵਾਸਤੇ ਔਖਾ ਬਹੁਤ ਹੁੰਦਾ ਹੈ। ਚਲੋ ਉਹਨਾਂ ਨੇ ਹਿੰਮਤ ਨਹੀਂ ਹਾਰੀ, ਦੋਨੇ ਮੀਆਂ ਬੀਬੀ ਨੇ ਫੈਸਲਾ ਕੀਤਾ ਤੇ ਉਸ ਘਰ ਦੇ ਵਿੱਚ ਇੱਕ ਨਵਾਂ ਸ਼ੁਭਦੀਪ ਆਇਆ ਤੇ ਉਹਨਾਂ ਨੇ ਕਿਹਾ ਕਿ ਨਾਂ ਵੀ ਸ਼ੁਭਦੀਪ ਹੀ ਰੱਖਣਾ ਹੈ।
ਉਹਨਾਂ ਨੂੰ ਵਧਾਈ ਦੇਣ ਵਾਲਿਆਂ ਦਾ, ਸਾਰੀਆਂ ਹੀ ਪਾਰਟੀ ਦੇ ਆਗੂਆਂ ਦਾ ਤਾਂਤਾ ਲੱਗਿਆ ਪਿਆ। ਬਹੁਤ ਸਾਰਿਆਂ ਨੇ ਵਧਾਈ ਦਿੱਤੀ। ਐਲਓਪੀ ਪ੍ਰਤਾਪ ਸਿੰਘ ਬਾਜਵਾ, ਅਮਰਿਤ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੀ ਧਰਮ ਪਤਨੀ ਅੱਜ ਜਾ ਕੇ ਆਏ ਨੇ। ਕੱਲ ਵੜਿੰਗ ਸਾਹਿਬ ਵੀ ਗਏ ਸੀ, ਅਮਰਤਾ ਵੜਿੰਗ ਜੀ, ਸੁਖਪਾਲ ਸਿੰਘ ਖਹਿਰਾ, ਸੁਖਜਿੰਦਰ ਸਿੰਘ ਰੰਧਾਵਾ, ਤਮਾਮ ਆਗੂਆਂ ਨੇ ਪਰਿਵਾਰ ਨੂੰ ਵਧਾਈ ਦਿੱਤੀ ਹੈ। ਤੇ ਉਹ ਕਹਿੰਦੇ ਕਿ ਪਿੰਡ ਦੇ ਵਿੱਚ ਦੀਵਾਲੀ ਵਰਗਾ ਮਾਹੌਲ ਸੀ। ਪ੍ਰਸਿੱਧ ਗਾਇਕਾ ਜਸਵਿੰਦਰ ਬਰਾੜ, ਬਲਕਾਰ ਅਣਖੀਲਾ, ਗੀਤਕਾਰ ਗਿੱਲ ਰੌਂਤਾ, ਗੁਲਾਬ ਸਿੱਧੂ ਤੇ ਇਲਾਕੇ ਵਾਸੀ ਦੇ ਹੋਰ ਸਿਰਕੱਢ ਮੋਹਤਬਰ ਆਗੂ ਤੇ ਆਮ ਸ਼ੁਭਦੀਪ ਦੇ ਸਾਹ ਨੂੰ ਚਾਹੁਣੇ ਵਾਲੇ ਉਹ ਸਾਰੇ ਪਰਿਵਾਰ ਨਾਲ ਖੁਸ਼ੀ ਸਾਂਝੀ ਕਰਨ ਵਾਸਤੇ ਜਾ ਰਹੇ ਨੇ। ਸੋ ਇਹੋ ਜਿਹੀ ਚੀਜ਼ ਦੇ ਨਾਲ ਜਦੋਂ ਖੁਸ਼ੀ ਆਉਂਦੀ ਹੈ, ਖੁਸ਼ੀ ਵੱਧਦੀ ਹੈ, ਦੁੱਖ ਵੰਡਿਆ ਜਾਂਦਾ ਹੈ। ਭਾਵੇਂ ਸ਼ੁਭਦੀਪ ਨੂੰ ਭੁੱਲਣਾ ਬਹੁਤ ਔਖਾ ਪਰਿਵਾਰ ਵਾਸਤੇ, ਪਰ ਫਿਰ ਵੀ ਪਰਿਵਾਰ ਇਸ ਨਵੇਂ ਸ਼ੁਭਦੀਪ ਨੂੰ ਉੱਥੋਂ ਹੀ ਬੁਲੰਦੀਆਂ ਤੱਕ ਪਹੁੰਚਾਉਣ ਲਈ ਆਪਣੇ ਯਤਨ ਜਾਰੀ ਰੱਖੇ ਗਏ ਤੇ ਵਾਰਸ ਸਿੱਧੂ ਪਰਿਵਾਰ ਨੂੰ ਮਿਲ ਗਿਆ।
ਜੀ। ਸੋ ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਕਿਹਾ ਗਿਆ ਕਿ ਜੇਕਰ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ ਤਾਂ ਆਪਣੇ ਵਲੰਟੀਅਰਾਂ ਨੂੰ ਚੋਣ ਲੜਾਉਣ ਜੀ ਉਹ।
ਬਿਲਕੁਲ, ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਬਿਨਾਂ ਖੰਭਾਂ ਵਾਲੀਆਂ ਤਿਤਲੀਆਂ ਲੈ ਆਉਂਦੀਆਂ ਨੇ, ਡੈਪੂਟੇਸ਼ਨ ਤੇ ਬੰਦੇ ਲੈ ਜਾਣ ਲੱਗ ਗਏ। ਕਹਿੰਦੇ ਜੇ ਤੁਸੀਂ ਤਾਂ ਕੰਮਾਂ ਦੀ ਹਨੇਰੀ ਪੱਟਤੀ ਤੇ ਫਿਰ ਦੂਜਿਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਤੁਸੀਂ ਡੈਪੂਟੇਸ਼ਨ ਤੇ ਲੈ ਲੈ ਕੇ ਚੱਲੇ ਹੋ। ਤੁਸੀਂ ਤਾਂ ਕਹਿੰਦੇ ਸੀ ਕਿ ਕੱਟੜ ਇਮਾਨਦਾਰ, ਕਾਂਗਰਸੀਆਂ ਤੇ ਇਲਜ਼ਾਮ ਲਾਏ, ਅਕਾਲੀਆਂ ਤੇ ਇਲਜ਼ਾਮ ਲਾਏ, ਕਈਆਂ ਤੇ ਵਿਜੀਲੈਂਸ ਦੇ ਕੇਸ ਕੀਤੇ, ਤੇ ਅੱਜ ਤੁਸੀਂ ਉਹਨਾਂ ਪਾਰਟੀਆਂ ਤੇ ਟੇਕ ਹੈ। ਜਿਹੜੇ ਤੁਹਾਡੇ ਐਮਐਲਏ ਜਿੱਤ ਕੇ ਮੰਤਰੀ ਬਣ ਗਏ, ਤੁਹਾਡਾ ਨਵੇਂ ਬੰਦੇ ਤੁਹਾਡੇ ਕੋਲ ਕਿਉਂ ਨਹੀਂ? ਕੀ ਤੁਸੀਂ ਪੰਜਾਬ ਨੂੰ ਸਾਰੇ ਸਮੇਂ ਚੋਣਾਂ 'ਚ ਉਲਝਾ ਕੇ ਰੱਖੋਗੇ? ਇਹ ਗੱਲ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਕਹੀ ਹੈ, ਜਿਹੜੇ ਕਿ ਰਾਜਸਥਾਨ ਕਾਂਗਰਸ ਪਾਰਟੀ ਦੇ ਇੰਚਾਰਜ ਵੀ ਨੇ। ਉਹਨਾਂ ਨੇ ਕਿਹਾ ਕਿ ਤੁਸੀਂ ਜਦੋਂ ਦੂਜੀਆਂ ਪਾਰਟੀਆਂ ਚੋਂ ਲੈ ਕੇ ਜਾ ਰਹੇ ਹੋ, ਇੱਕ ਪਾਸੇ ਤੁਸੀਂ ਉਹਨਾਂ ਪਾਰਟੀਆਂ ਨੂੰ ਨਿੰਦਦੇ ਹੋ, ਪਰ ਫਿਰ ਤੁਸੀਂ ਉਹਨਾਂ ਪਾਰਟੀਆਂ ਦੇ ਵਿੱਚੋਂ ਹੀ ਬੰਦੇ ਪੱਟ-ਪੱਟ ਕੇ ਲਿਜਾ ਰਹੇ ਹੋ।
ਜੀ। ਸੋ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਵੱਲੋਂ ਕੁੰਵਰ ਵਿਜੇ ਪ੍ਰਤਾਪ ਦੀ ਤਾਰੀਫ ਕੀਤੀ ਗਈ ਹੈ ਜੀ।
ਦੇਖੋ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਆਖਿਆ ਸੀ ਕਿ ਜਿਹੜਾ ਸੁਪਰੀਮ ਕੋਰਟ ਵਾਲਾ ਕੇਸ ਹੈ, ਜਦੋਂ ਉਹਨੂੰ ਰਾਹਤ ਮਿਲ ਗਈ ਆ, ਦੁਬਾਰਾ ਦੁਬਾਰਾ ਉਹਨਾਂ ਕੇਸਾਂ ਨੂੰ ਲਿਆਉਣਾ ਸਰਾਸਰ ਗਲਤ ਹੈ। ਤੇ ਸੁਖਪਾਲ ਖਹਿਰਾ ਨੇ ਇਸੇ ਕਰਕੇ ਤਾਂ ਕਿਹਾ ਕਿ ਇੰਨਿਆਂ ਬੰਦਿਆਂ ਦੇ ਵਿੱਚ ਕੋਈ ਨਾ ਕੋਈ ਮਰਦ ਤਾਂ ਹੈ ਜਿਹੜਾ ਮਰਦਾਂ ਵਾਲੀ ਗੱਲ ਕਰਦਾ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ, ਸ਼ੁਕਰੀਆ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।